ਲੱਗਦਾ ਪੈਣਗੇ, ਲੇਟ ਮਾਰਨਗੇ ਹੁਣ ਆਪਣੇ ਹੋਰੀ। ਇਹ ਆ ਮਾਰ ਲਈ ਕਿਹਾ ਦੀ। ਕਹਿੰਦੇ ਬੰਦੇ ਹੈਰਾਨ ਹੋਏ ਪਏ ਨੇ ਵੀ ਪਤਾ ਨਹੀਂ ਕੀ ਬਣੂ ਅੱਜ, ਕੀ ਖਾਵਾਂਗੇ। ਲੈ ਵੀ ਮੇਰੇ ਹਿੱਸੇ ਆ ਸਮਾਨ ਆਇਆ।
ਟਾਈਮ ਬਣ ਕੋਲ
ਵਿੱਚ ਤੁਹਾਡਾ ਸਵਾਗਤ ਹੈ। ਸਰਪੰਚ ਹੋਰੀ ਅੱਜ ਬਣਾ ਕੇ ਖਵਾ ਰਹੇ ਨੇ ਸਾਨੂੰ। ਕੀ ਖਵਾ ਰਹੇ ਹੋ?
ਰੈਸਪੀ।
ਮਾੜਾ ਜਿਹਾ ਇੱਧਰ ਮੂੰਹ ਫੇਸ ਕਰਕੇ ਦੱਸਿਓ।
ਰੈਸਪੀ।
ਪੈਪਸੀ। ਕਬੂਤਰਾਂ ਨੇ ਪੀ ਲਿਆ ਪਾਣੀ। ਪਾਣੀ ਪਾ ਤਾਂ ਦੇ ਉਹਨਾਂ ਨੂੰ ਕਾਹੇ ਚ।
ਆਉਣਾ।
ਰੈਪਸੀ ਬਣਾ ਕੇ ਖਵਾਉਣਗੇ। ਪਹਿਲਾਂ ਦੋ ਗੰਢੇ ਕੱਟਣੇ ਨੇ, ਇਹ ਦੋ ਵਾਧੂ ਨੇ,
ਹੂੰ। ਦੋ ਦੋ ਫਿਰ
ਦੇਖ ਲਓ ਹੁਣ।
ਲੇਜ ਵਾਲਾ ਪੈਡ ਛੋਟਾ ਨਾ ਫਿਰ।
ਸਲੇਜ ਪੈਣਗੀ ਇਹ ਚ।
ਆਂਡੇ ਦੋ ਕਿਹਾ ਸੀ ਤਾਂ ਚਾਰ ਚੱਕ ਲਏ ਆਪਾਂ, ਕਿਉਂ ਵੀ?
ਹੂੰ।
ਰੈਸਪੀ ਵਧੀਆ ਬਣਾ ਦੀ ਹੁਣ। ਕਿਉਂ ਵੀ? ਤੈਨੂੰ ਦੁੱਗਣਾ ਸਮਾਨ ਲਿਆ ਕੇ ਦਿੱਤਾ।
ਹਾਂ ਠੀਕ ਹੈ।
ਭੈਣ ਦੀ ਚਾਹੇ ਮੈਂ ਤਾਂ ਗਾਲਾਂ ਚਾਹੇ ਦਸ ਪੰਜਾਹ ਕੱਢ ਦੇ ਮੈਨੂੰ ਤਾਂ ਬੁੜਾ। ਆਇਆ ਪੁੱਤ ਓਏ।
ਹੂੰ ਹੂੰ।
ਪਾਣੀ ਪੀ ਲਓ ਪਾਣੀ।
ਇਹ ਡੰਡਾ ਰਣਿਓ ਕੀ ਤੁਹਾਡਾ ਗੰਦਾ ਪਾਣੀ ਪੀਣਾ ਮੈਂ ਤੁਹਾਨੂੰ ਮਿੱਟੀ ਆਹੋ।
ਉਰੋਂ ਮਿੱਟੀ ਲੈ ਕੇ ਆ ਮੈਂ ਖੁਰਚ ਕੇ ਇਹਨਾਂ ਦੇ ਮਾਰਨ ਨੇ ਮੇਰੇ ਦਵਾਈ ਨਹੀਂ ਖਲਾਈ, ਹੋ ਉੱਥੇ ਮਿੱਟੀ ਛਿੱਟ ਕੇ ਦਵਾਈ ਖਲਾਈ।
ਦੱਸਿਆ ਨਾ
ਹੁਣ ਚੱਲ ਜਾਣ ਗੱਡੀ ਵਿੱਚ।
ਰੈਪਸੀ ਜੇ ਨਾ ਵਧੀਆ ਬਣੀ ਤੇਰੇ ਡਾਂਗਾਂ ਪੈਂਦੀਆਂ ਦੇਖ। ਆ ਜੀਰੀ ਚ ਭਜਾ ਭਜਾ ਕੁੱਟਾਂਗੇ
ਜੇ ਵਧੀਆ ਬਣ ਗਈ ਫੇਰ?
ਫੇਰ ਬਸ ਵਧੀਆ ਠੀਕ ਹੈ। ਆਉਣੇ ਹੋਰੀ ਮਚਾਉਣ ਲੱਗ ਗਏ ਅੱਗ
ਰੈਸਪੀ ਤਿਆਰ, ਰੈਸਪੀ ਨਹੀਂ, ਰੈਸਪੀ ਤਿਆਰ ਕਰਨ ਖਾਤਰ।
ਰੈਪਸੀ ਰੈਪਸੀ ਵਾਸਤੇ। ਹੂੰ
ਰੈਸਪੀ ਕੀ ਪਤਾ ਉਹਨੂੰ।
ਰੈਸਪੀ।
ਇਹ ਚ ਪਾਉਣਗੇ ਇਹ ਚਾਰ ਤਾਂ ਅੰਡੇ, ਇੱਕ ਲੇਜ ਦਾ ਪੈੜਕ। ਧੋ ਤਾਂ ਲੈ,
ਧੋਵਾਂਗੇ, ਗੰਡੀ ਧੋ ਕੇ ਲਿਆਵਾਂਗੇ।
ਉਹ ਸੜਤਾ ਥੱਲੇ। ਇੱਕ ਲੇਜ ਦਾ ਪੈਕਟ, ਬਾਕੀ ਮਸਾਲੇ। ਇਹ ਆਮਲੇਟ ਵਾਂਗੂ ਬਣੂਗਾ, ਭੁਰਜੀ ਵਾਂਗੂ?
ਇਹਦਾ ਬਣੀ ਦੀ ਪਤਾ ਲੱਗੂ।
ਹੂੰ, ਹਜੇ ਹੀ ਨਹੀਂ ਪਤਾ ਤੈਨੂੰ। ਉਹ ਐਂ ਵੱਢ ਲੈ ਓਏ,
ਬੜਾ ਪਾਣੀ ਲਿਆ ਮਾਰ ਕੇ, ਉਹ ਕੈਂਪਰ 'ਚ ਹੀ ਮਾਰ ਲੈ।
ਉਹ ਚੱਲੀ ਜਾਂਦੇ, ਖੜਾ ਹੋ ਮਾੜਾ ਜਿਹਾ, ਸਰੀਰ ਨੂੰ ਕਸ਼ਟ ਦੇ ਉਹਦੇ, ਟੂਟੀ ਚੱਲ ਰਹੀ। ਇਹ ਆਮਣੇ ਹੋਰੀਆਂ ਨੇ ਧਰਤਾ ਗਰਮ ਪਾਣੀ, ਪਤਾ ਨਹੀਂ ਕੀ ਬਣੂ ਕੀ ਨਾ,
ਫਿਰ ਡੇਗ ਵੀ ਲਵਾਂਗੇ ਸਰਪੰਚ ਨੂੰ ਜੇ ਨਾ ਕੁਛ ਬਣਿਆ।
ਹਜੇ ਬਣਾਉਣ ਵਾਲੇ ਨੂੰ ਵੀ ਨਹੀਂ ਪਤਾ ਵੀ ਕੀ ਬਣ ਰਿਹਾ ਹੈ।
ਹੂੰ
ਹੈਂ ਅੰਦਰ ਕੀ ਲੈਣਗੀਆਂ ਵੀਰੇ?
ਮਸਾਲੇ,
ਲੂਣ, ਮਿਰਚ, ਮਸਾਲੇ।
ਮਸਾਲਾ ਪਹਿਲਾਂ ਦੇਖ ਨਹੀਂ ਖਰਾਬ ਜਿਹਾ ਹੋਇਆ ਪਿਆ ਇਹ।
ਆ ਦੂਜੇ ਪਾਲਾ, ਤਾਜ਼ੇ ਮਸਾਲੇ ਥੱਲੇ ਪਏ ਨੇ।
ਲਾਲ ਮਿਰਚ, ਹਲਦੀ, ਲੂਣ। ਦੋਹਾਂ ਨੌ ਨੌ ਪੰਗੇ ਨਹੀਂ ਜੋ ਜਿਹੜੀ ਆਈ ਪਈ ਆ ਭੈਣ ਜਲਦੀ ਕਿਹੜਾ ਖਾਦਾ ਹਾਂ ਇਹਨਾਂ ਨੇ। ਚਮਚੇ ਨੇ ਇੱਕ ਚੱਕ ਕੇ ਓਏ, ਚਮਚੇ ਨਾਲ ਪਾਵਾਂ ਹਿਸਾਬ ਨਾਲ ਫੜਾ ਪਈ।
ਇਹ ਜੀ ਇਹ ਜੀ ਪਾਣੀ ਖਰਾਬ ਹੋ ਗਈ।
ਗਲਾਸ ਜਗ ਤੋਂ ਧੋਤਾ
ਗੁੱਸਾ ਹੋ ਧੋ ਲੈਣ।
ਗਰਮੀ ਵਾਲੀ ਆ ਭੈਣ ਚੋਦ ਦੀ ਹਨਾ ਓਏ, ਅੱਗ ਕੱਢੀ ਪਿਆ ਰੱਬਾ। ਵਾਲ ਜੀ ਤਾਂ ਮੈਂ ਕੱਲੀ ਲਾ ਦੂੰ ਜਦੋਂ ਚੱਲ ਪਿਆ ਸਰੀਰ।
ਆਂਡੇ ਸਿੱਟੀ ਵਿੱਚ ਭੰਨ ਕੇ।
ਇਹਦਾ ਬਈ ਤਾਂ ਰੈਸਪੀ ਵਾਲਾ ਤਾਂ ਤੂੰ ਆ, ਅਸੀਂ ਸੁਣਾਂਗੇ
ਇਦੋਂ ਬਾਅਦ ਅੰਡੇ ਪੈਣਗੇ, ਉਹ ਪੰਨਾ ਦਾ ਹਿਸਾਬ ਦਾ ਲੈ ਲੈ।
ਇਸ ਤੋਂ ਬਾਅਦ ਮੈਨੂੰ ਨਸ਼ਾ ਕਿਵੇਂ ਆਊਗਾ?
ਪਤਾ ਨਹੀਂ ਕੀ ਤਾਂ ਬਣ ਰਿਹਾ ਹੈ ਕੀ ਨਾ।
ਪਹਿਲਾਂ ਵਧੀਆ ਬਣਦਾ ਸੀ, ਵਿੱਚ ਬੋਲਿਆ ਜਦੋਂ ਮੈਂ ਕੋਈ।
ਇਹ ਤਾਂ ਕਹਿੰਦੇ ਬਣਾਉਣ ਵਾਲੇ ਨੂੰ ਨਹੀਂ ਪਤਾ ਵੀ ਕੀ ਬਣ ਰਿਹਾ। ਬਸ ਰੈਸਪੀ ਹੈ ਨਾ ਇਹਦਾ।
ਆਪਣੋ ਰੈਸਪੀ ਆ।
ਹੂੰ, ਇਹਦਾ ਖੰਡ ਖੁੰਡ ਕਹਿੰਦਾ ਸ਼ੱਕਰ ਸੁੱਕਰ ਸਾਰਾ ਕੁਝ ਪਊ। ਚਾਰ ਆਂਡੇ ਲੈ ਲਈਏ,
ਚੱਕ ਜਾਨੇ ਮਾੜਾ ਜਿਹਾ ਚੱਕ ਲੈ, ਮਾਣ ਤਾਂ ਰੱਖ ਲਿਆ ਕਰ।
ਮੈਂ ਤੂੰ ਖਾ ਲਾ।
ਲੈ ਓਏ ਤੇਰਾ ਰਹਿ ਗਿਆ।
ਇੱਕ ਚਮਚਾ ਗਰਮ ਮਸਾਲਾ, ਇੱਕ ਮਿਰਚ ਪਾਊਡਰ।
ਲੱਗੀ ਮੇਰਾ ਗੱਦਾ ਮੇਰਾ ਜਾਂਦਾ ਮਿਰਚਾਂ ਵਾਲਾ।
ਹਲਦੀ ਚ
हम्म हाफ मसाला हल्दी पाउडर और एक चमचा नमक और एक चमचा गरम मसाला फिर से, ये दूसरे वाला है ना।
ਗਰਮ ਮਸਾਲਾ, ਮਹਿੰਗੇ ਵਾਲਾ।
हम्म अब इसे अच्छी तरह से मिक्स कर ली। मिक्स करने के बाद ये हो जाएगा ऐसा।
ਮੁੰਡੇ ਦਾ ਕੱਚੀ ਪੈਣਗੇ ਬਸ।
हम्म इसको मिक्स कर दिया और उधर देखते हैं हम क्या बन रहा है।
ਭੈਣ ਦਾ ਭੁਰਜੀ ਬਣਾ ਕੇ ਤੈਨੂੰ ਮੈਂ ਦੱਸਾਂ ਤਵੇ ਕਿ ਨਹੀਂ।
ਵਿੱਚ ਬਹੁਤ
ਰੈਸਪੀ ਨਹੀਂ ਆਉਂਦੀ।
ये गर्म पानी धरा है सरपंच ने। ਗਰਮ ਪਾਣੀ ਚ ਕੀ ਪਊ ਐ ਤਾਂ ਦੱਸ ਦੋ।
ਆਹੋ ਆਹੋ ਗੱਲ ਕਰਨਾ ਬੱਗਾ ਜਿਹਾ ਹੋਰ ਲਾ
ਕਹਿੰਦੇ ਬੰਦੇ ਹੈਰਾਨ ਹੋਏ ਪਏ ਨੇ ਵੀ ਪਤਾ ਨਹੀਂ ਕੀ ਬਣੂ ਅੱਜ, ਕੀ ਖਾਵਾਂਗੇ।
ਬਾਹਰਲੀਆਂ ਚੀਜ਼ਾਂ ਬਣ ਰਹੀਆਂ ਨੇ ਅੱਜ ਕੱਲ੍ਹ।
ਮੈਂ ਕਹਿੰਦੀ ਲੇਜ ਪਹਿਲਾਂ ਉਹ ਕਰੂੰ, ਪਾਣੀ ਚ ਧਰੂੰ।
ਕੀ ਕਰੂੰ? ਪਾਣੀ ਕੀ ਤਰ੍ਹਾਂ ਸਾਰਾ ਇਹਦੇ ਵਿੱਚ ਮਟੀਰੀਅਲ ਪਾ ਕੇ।
ਅੱਛਾ,
ਲਫਾਫਾ ਸੁਦੇ ਹੈ।
ਹਾਂ,
ਇਹ ਲਫਾਫੇ ਬਾਹਰਲਾ ਲਫਾਫਾ ਕਾਮਯਾਬ ਹੋਊ।
ਹੈਂਦਰ ਲੈ ਤਾਂ ਲੈ ਜੀ ਆ, ਬਾਹਰ ਲਾ ਕੇ ਅੰਦਰ ਲੱਗੀ
ਚਲ
ਇਹਨੂੰ ਬੰਨਣਾ ਪਊ ਫਿਰ ਰੱਸੀ ਨਾਲ।
ਬੰਨਾਂਗੇ। ਧਾਗਾ ਲੱਭ ਲਾ ਕੋਈ ਵਧੀਆ ਜਿਹਾ,
ਰੇ ਵਾਲਾ ਧਾਗਾ ਚੱਕਾ ਹੁਣ ਖੜਾ।
ਮਰਵਾ ਦੇ ਸਪਰੇਅ ਵਾਲਾ ਦੇਖ
ਹੂੰ
ਤਕੜਾ ਖੜਾ ਹੋ ਜਾ ਕਰ।
ਤਾਗਾ ਇੱਥੇ ਕੋਈ ਲੈ ਲੈਣਾ, ਕੋਈ ਗੱਲ ਨਹੀਂ, ਤੂੰ ਪਾ ਤਾਂ ਸੀ ਇਹ।
ਇਹਨੂੰ ਚੰਗੀ ਤਰ੍ਹਾਂ ਦਬਾ ਲਓ ਮਾੜਾ ਜਿਹਾ, ਬੋਲ ਐ ਨਾਲ ਰੈਸਪੀ।
ਅੰਨ ਰੈਸਿਪੀ ਕਿਆ?
ਹੁਣ ਇਹ ਸਾਰਾ ਸਮਾਨ ਇਹ ਚ ਭਰਨਾ ਹੈ ਲਿਫਾਫੇ ਚ।
ਹੂੰ
ਪਲਾਸਟਿਕ ਹੀ ਖਵਾਵੇਂਗਾ ਮੈਨੂੰ ਲੱਗਦਾ। ਬਈ YouTube ਤੋਂ ਦੇਖ ਦੇਖ ਗੱਲਾਂ ਬਾਅਦ ਚ ਪੰਗੇ ਲੈ ਕੇ ਦੇਖਦੇ ਨੇ। ਇੱਕ ਦਿਨ ਇਹਨੇ ਐਂ ਕੁੱਟ ਖਾਧੀ ਤੀ, ਉਦੇ ਵੀ ਨੀ ਗੱਲ ਬਣੀ ਤੇ ਉਦੇ ਇਹਨੇ ਚੌਲ ਬਣਾਏ ਤੀ ਐਂ ਜੇ ਕਰਕੇ ਲਿਫਾਫੇ ਚ।
ਮੁਕਲਾਵਾ।
ਅੱਜ ਦੇਖੋ ਜੇ ਅੱਜ ਗੱਲ ਬਣਦੀ ਹੈ ਤਾਂ ਤਾਂ ਇਹਨੂੰ ਮੰਨ ਗਈ, ਨਹੀਂ ਫਿਰ ਅੱਜ ਵੀ ਕੁੱਟ ਹੀ ਖਾਊ ਇਹ। ਸਾਰਾ ਸਮਾਨ ਇਹ ਚ ਮਟੀਰੀਅਲ ਜਿਹੜਾ ਬਣਾਇਆ ਦੀ ਇਹ ਚ ਭਰਤਾ ਇਹਨੇ। ਇਹਨੂੰ ਚੰਗੀ ਤਰ੍ਹਾਂ ਇਹ ਮਿਕਸ ਕਰ ਰਿਹਾ।
ਮੰਨੋ ਇਹਨੂੰ ਪੂਰੇ ਜ਼ੋਰ ਨਾਲ।
ਇਹਦਾ ਇੱਕ ਬੰਦੇ ਹੀ ਰੱਜੂ ਆਪਣਾ, ਇਹਦੇ ਨਾਲ ਇੱਕ ਵੀ ਨਹੀਂ ਰੱਜਣਾ।
ਰੱਜਣਾ ਦਾ ਕਿਹਦਾ ਸਵਾਦ ਦੇਖਣਾ ਆਪਾਂ ਨੇ ਕਿ ਬਣ ਰਹੀ ਆ ਗੱਲ ਕਿ ਨਾ ਹਨਾ ਵੀ।
ਕੱਲ ਨੂੰ ਕਹਿੰਦੇ ਦੂਜੇ ਰੇਹ ਵਾਲੇ ਝੋਲੇ 'ਚ ਬਣਾਵਾਂਗੇ, ਨਹੀਂ?
ਥੋੜੀ ਵਿੱਚ ਕੱਖਾਂ ਵਾਲੀ ਪਾਵਾਂਗੇ।
ਹਾਂ,
ਹਾਂ, ਜਦੋਂ ਵੀ ਚਾਰ ਅੰਡਿਆਂ ਦੀ ਭੁਰਜੀ ਬਣ ਜਾਂਦੀ ਟੌਪ ਦੀ ਖਾਂਦੀ ਗੱਟੇ ਦੀ ਗਾਂਢ ਤੇ ਮੈਂ ਇਹੋ ਜਿਹਾ ਬੰਦਾ ਨਹੀਂ ਦੇਖਿਆ ਪਹਿਲੀ ਵਾਰ।
ਪਕਾਈ ਕਾਹਤੋਂ ਮਾਰਦਾ ਹੁੰਦਾ ਤੂੰ ਵਿੱਚ?
ਹੋਰ
ਹੋਰ ਅਕਲ ਨਹੀਂ ਸੂੜ ਨਹੀਂ। ਤੂੰ ਰੈਸਪੀ ਦੇਖ ਬਣਦੀ। ਹੁਣ ਇਹਨੂੰ ਕਿੰਨਾ ਟਾਈਮ ਪਕਾਉਣਾ?
ਇਹ ਪੰਦਰਾਂ ਵੀਹ ਮਿੰਟ ਪੱਕੂਗਾ। ਕੋਈ ਚੀਜ਼ ਲਿਆ ਜਿਹੜੇ ਐ ਖੜਾ ਰਹੇ ਚਾਲੇ।
ਕੋਈ ਨਹੀਂ ਕਰਿਆ ਫਿਰ ਨਿਕਲਦਾ ਗਾ, ਪਲਟ ਜਾਂਦੇ ਲਿਫਾਫੇ ਨੂੰ।
ਐਂ ਕਰ, ਜਿਹੜਾ ਰੱਸੀ ਆ ਉੱਪਰ ਧਾਗਾ, ਇਹ ਡੱਕੇ ਨਾ ਬੰਨ ਦੇ ਤਾਂ।
ਤਾਂ ਹੀ ਕਹਿਣਾ ਇਹਨਾਂ ਤਾਂ ਵੰਡਣਾ ਲਿਆ ਯਾਰ ਕੋਈ, ਤਾਂ ਵੰਡਣਾ ਇਦੋਂ ਐ ਦਮਾ
ਲੈ
ਆ ਡੱਕਾ ਫੜਾਤਾ ਓਏ।
ਓਏ ਦੂਜਾ ਸਾਈਡ ਕਰ ਪਲਟਾ
ਓਏ ਉਹ ਰੱਸੀ ਨੀ ਜਿਹੜੀ ਛੱਡੀ ਪਈ ਤਾਂ ਯਾਰ।
ਤਾਂ ਰੱਸੀ ਐ ਵੰਡਣਾ ਯਾਰ ਇਹਦੇ ਨਾਲ। ਲਿਆ ਕੋਈ ਰੱਸੀ ਵੱਡੀ, ਐ ਖੜਾ ਰਹੂ ਚਾਲੇ।
ਹੁਣ ਇਹਨੂੰ ਪੰਦਰਾਂ ਵੀਹ ਮਿੰਟ ਕਹਿੰਦੇ ਐਂ ਪਕਾਉਣਾ।
ਫੜ ਜਾਂਦੇ।
ਐ ਨੇ ਅਸੀਂ ਵੇਟ ਕਰਦੇ ਹਾਂ,
ਤੁਸੀਂ ਵੇਟ ਕਰੋ।
ਤੁਸੀਂ ਵੀ ਵੇਟ ਕਰੋ, ਬਣੇ ਰਹੋ ਵਲੌਗ ਦੇ ਨਾਲ।
ਮੈਂ ਫਿਰ YouTube ਵਾਲੇ ਫੇਲ ਕਰਤੇ,
ਇਹਨੂੰ ਅਕਲ ਕਾਹਤੋਂ ਨਹੀਂ ਯਾਰ?
YouTube ਵਾਲੇ ਫੇਲ ਕਰ।
ਹੂੰ ਭੈਣ ਗੜੀ ਜਾਂਦਾ ਸਾਰੀ ਵੀਡੀਓ ਦੀ ਤੂੰ।
ਹੋਰ
ਸਵੇਰੇ ਅੱਠ ਵਜੇ ਆ ਜਾਊਗਾ ਰੈਸਪੀ ਦਾ ਵਲੌਗ।
ਇਹੀ ਅੱਠ ਵਜੇ
ਅੱਠ ਵਜੇ ਰਸਮੀ ਦਾ ਸਵਾਦ ਆ।
ਸਵੇਰੇ ਅੱਠ ਵਜੇ।
ਬਾਹਰ ਫੜ ਕੇ ਖੜਾ ਰਹਾ, ਆ ਤੇਰਾ ਕੰਮ ਇਹੀ ਹੈ।
ਨਾ
ਟਾਈਟ ਕਰ ਦੇ ਇਹਨੂੰ ਤਾਹਾਂ ਤੋਂ।
ਟਾਈਟ ਨਹੀਂ ਫਿਰ।
ਐ ਨੇ ਅਸੀਂ ਵੇਟ ਕਰਦੇ ਹਾਂ। ਆਮਣੇ ਹੋਰੀਆਂ ਨੇ ਮੂੰਹ ਪੂੰਝ ਲਿਆ ਤੇ ਹੁਣ ਮੈਨੂੰ ਲੱਗਦਾ ਪੈਣਗੇ, ਲੇਟ ਮਾਰਨਗੇ ਹੁਣ ਆਮਣੇ ਹੋਰੀ। ਇਹ ਆ ਮਾਰ ਲਈ ਕਿਹਾ ਦੀ ਨੇ, ਸਾਰਾ ਦਿਨ ਪਏ ਰਹਿੰਦੇ ਨੇ ਆਮਣੇ ਹੋਰੀ। ਉਹ ਆਮਣੇ ਹੋਰੀਆਂ ਦੇ ਕਬੂਤਰ ਫਿਰਦੇ ਨੇ, ਚੋਗਾ ਚੋਗਦੇ ਨੇ, ਜਿੱਥੇ ਕਹਿੰਦੇ ਨਾਲ ਜਾਂਦਾ ਇਹ ਨਾਲ ਹੁੰਦੇ ਨੇ, ਕਹਿੰਦੇ ਮੋਢੇ ਤੇ ਬਹਿੰਦੇ ਨੇ ਤੇ ਆਮਣੇ ਦੇ।
ਉਹੀ ਮਰੀ ਭਗਾਈ ਨੇ।
ਇਹਨੂੰ ਬਈ ਸੱਤ ਅੱਠ ਮਿੰਟ ਹੋ ਗਏ ਬਣਦੇ ਨੂੰ, ਹਜੇ ਤੱਕ ਤਾਂ ਬਣਾਉਣ ਵਾਲੇ ਨੂੰ ਵੀ ਨਹੀਂ ਪਤਾ ਵੀ ਕੀ ਬਣੂ। ਪੂਰੇ ਉਬਾਲੇ ਆ ਰਹੇ ਨੇ ਪਾਣੀ ਨੂੰ। ਰੈਸਪੀ ਲਿਫਾਫੇ 'ਚ ਹੈ। ਸਰਪੰਚ ਹੋਰੀ ਭਾਂਡੇ ਭੁੰਡੇ ਦੀ ਤਿਆਰੀ ਕਰਨ ਲੱਗ ਗਏ, ਚਮਚੇ ਚਮਚੇ ਧੋਣ ਲੱਗ ਗਏ।
ਚਮਚੇ ਚਮਚੇ।
ਹੂੰ ਇਹ ਸਾਡੀ ਇਹ ਰੈਸਪੀ ਪਾਸ ਹੁੰਦੀ ਆ ਤਾਂ ਕੱਲ ਨੂੰ ਤੁਹਾਨੂੰ ਕੋਈ ਹੋਰ ਰੈਸਪੀ ਬਣਾ ਕੇ ਦਿਖਾਵਾਂਗੇ।
ਹੋਰ ਬਣੂ ਓਏ ਭੈਣ ਦੀ ਟੱਕਰ ਦੇਖੀ ਪੈਂਦਾ ਕਿਹੜਾ ਸੋਹਣ ਪੈਂਦਾ ਨਾ। ਹਾਲੇ ਕੱਚਾ ਥੋੜਾ ਜਿਹਾ ਹਲੇ।
ਮੈਂ ਵੀ ਬਣ ਰਿਹਾ ਸਮਾਨ ਥੋੜਾ ਜਿਹਾ ਕੱਚਾ, ਸਰਪੰਚ ਕਹਿੰਦਾ।
ਲੈ ਲਾਂਗੇ ਪੰਜ ਮਿੰਟ ਹੋਰ।
ਪੰਦਰਾਂ ਮਿੰਟ ਹੋ ਗਏ ਇਹਨੂੰ, ਅਸੀਂ ਪੰਜ ਮਿੰਟ ਜ਼ਿਆਦਾ ਹੀ ਪਕਾਤਾ।
ਹਾਂ।
ਮੈਨੂੰ ਲੱਗਦਾ ਬਣ ਗਿਆ ਹੋਊ ਸਰਪੰਚ।
ਬਸ ਪੰਜ ਪੰਜ ਦਸ ਮਿੰਟ, ਪੰਜ ਦੋ ਮਿੰਟ ਚਲੋ।
ਹੈਂ,
ਸਰਪੰਚ ਹਲਵਾਈ ਸਾਡਾ ਹੈ, ਰੈਸਪੀ ਤਿਆਰ ਕਰਨ ਵਾਲਾ।
ਲਾਟਰੀ ਨਿਕਲੂ ਇਹ ਚੋਂ ਕਹਿੰਦੇ।
ਐਟਕ ਦੇ ਅੰਦਰ ਜਿਵੇਂ ਵੋਟਾਂ ਵਾਲੇ ਦਿਨ ਮਸ਼ੀਨਾਂ ਦੇ ਅੰਦਰ ਜਾਨ ਹੁੰਦੀ ਹੈ।
ਹੂੰ ਹੂੰ
ਕਰਾਂਗੇ। ਉਹ ਕਿੱਥੇ ਕੋਈ ਬਾਹਾਂ ਜਾਂ ਕਹੀ ਵਾਲਾ?
ਅਜੇ ਨਹੀਂ ਪਤਾ, ਕੋਈ ਨਾ ਖੋਲਣ ਦੇ ਇਹਨੂੰ।
ਮੈਨੂੰ ਵੀ ਤਾਂ ਲਿਆਉਣ ਦੇ ਲਵੇ ਵੀ ਰੈਸਪੀ ਫੇਰ ਹੀ ਤਿਆਰ ਹੋਊ।
ਇਹਦੇ ਖਰਚਾ ਵੀ ਬਈ ਥੋੜਾ ਜਿਹਾ, ਚਾਰ ਆਂਡਿਆਂ ਲਾ ਲਓ ਵੀਹ ਕੁ ਰੁਪਈਆਂ ਦੇ ਆਂਡੇ ਨੇ, ਵੀਹ ਰੁਪਈਆਂ ਦਾ ਲੇਜ਼ ਹੈ ਤੇ ਦੋ।
ਜੇ ਤੁਸੀਂ ਇਕੱਲੇ ਜਾਣੇ ਹੋ ਯਾਰ, ਦਸ ਦਾ ਲੇਜ, ਇੱਕ ਆਂਡਾ, ਇੱਕ ਗੰਢਾ, ਦੋ ਹਰੀਆਂ ਮਿਰਚਾਂ, ਥੋੜਾ ਮਸਾਲਾ, ਬਸ ਤਿਆਰ ਇੱਕ ਜਾਣੇ ਦੀ।
ਹੂੰ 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 ਮੈਨੂੰ ਲੱਗਦਾ ਆਪਾਂ ਤਿੰਨੇ ਜਾਣੇ ਨਾ ਰੱਜਣੇ ਨਹੀਂ ਹੁਣ।
ਅੱਜ ਤਾਂ ਆਪਾਂ ਸਵਾਦ ਦੇਖਾਂਗੇ।
ਆ ਬਣਾ ਕੇ ਦੇਖਦੇ ਹਾਂ।
ਤਿਆਰ ਆ ਮੰਨਾ ਦਾ।
ਇੱਧਰ ਵੀ ਤਿਆਰ ਨੇ ਕੰਮ।
ਹਾਂ, ਇੱਧਰ ਜਾਤੂ ਧਰ ਲੈਣੇ ਲਵੇ। ਹਾਂ ਦੇਖ,
ਚੱਲ ਸੋਲਾ ਜੇ ਸਵਾਦ ਹੋਇਆ ਵਿੱਚ ਨਾੜੀ ਫਿਰ ਪਰਾਂ ਹੋ ਕੇ ਬਹਿ ਕੇ ਦੇਖੀ।
ਜੇ ਵਿੱਚ ਨਹੀਂ ਅੜੀ, ਜੇ ਨਾ ਸਵਾਦ ਹੋਇਆ ਮਾਂ ਦਾ ਪੁੱਤਾ ਤੈਨੇ ਮੁੜ ਕੇ ਰੈਸਪੀ ਨਹੀਂ ਤਿਆਰ ਕਰਨੀ।
ਦੇਖ ਬਣਿਆ ਤਾਂ ਇੱਕ ਨੰਬਰ ਹੈ। ਲੂਣ ਮਸਾਲੇ ਦਾ ਆਪਾਂ ਨੂੰ ਹਿਸਾਬ ਨਹੀਂ ਦੀ, ਉਹ ਆਪਦੇ ਹਿਸਾਬ ਐ ਅੱਲ ਬੱਲ ਜੇ ਪਾਇਆ।
ਐ ਪੈਸੇ ਐ ਸਮਝ ਲੈ ਵੀ ਚਾਰ ਅੰਡੇ ਦੇ ਪਾਣੀ ਚੋਂ ਪਾਤੇ, ਮਸਾਲਾ ਪਾਤਾ ਘੱਟ ਤੋਂ ਘੱਟ ਦਸ ਵੀਹ ਰੁਪਏ ਨਾਲ ਲੈ ਦਾ ਪੈਕਟ ਖਰਾਬ ਕਰਿਆ ਤੈਂ।
ਆਹ ਚੀਜ਼ ਬਈ ਅਸੀਂ ਸਰਾਣੇ ਧਰ ਲਈ, ਪਿੰਡ 'ਚ ਇਹਨੂੰ ਜਾਤੂ ਕਹਿੰਦੇ ਨੇ।
ਹਾਂ,
ਜੇ ਨਾ ਵਧੀਆ ਬਣਿਆ ਤਾਂ ਇਹਦੇ ਫਿਰੂ ਇਹ ਜਾਤੂ।
ਹਲਵਾਈ ਸਾਹਿਬ ਜੀ
ਜਿਵੇਂ ਕਹੇ ਉਹ ਬਣਾਉਣ ਵਾਲੇ ਦੇ ਹੱਥ ਵੜਤੇ ਸੀਗੇ।
ਅੱਜ ਇਹਦੇ ਵੀ ਹੱਥ ਵੱਢੇ ਜਾਣਗੇ। ਜੇ ਵਧੀਆ ਬਣ ਗਿਆ ਤਾਂ ਇਹਦੇ ਹੱਥ ਵੱਢ ਦਾਂਗੇ।
ਆਲਮੇ ਦਾ ਆਪੀ ਮਚਵਾਲੂ ਹੱਥ ਮੇਰੇ ਹਿਸਾਬ ਨਾਲ ਲੱਸਣ ਨੇ ਤੇ ਵੱਢਣ ਦੀ ਲੋੜ ਹੀ ਨਹੀਂ।
ਜੇ ਨਾ ਬਣਿਆ ਮੈਨੂੰ ਲੱਗਦਾ ਹੋਰ ਉਹ ਹੋ ਜਾਂਦੇ ਆ ਜੇ।
ਨਹੀਂ ਨਹੀਂ ਨਹੀਂ
ਬਣ ਜੂ ਤੱਤਾ ਹੋ ਗਿਆ ਦੇਖੋ ਪੂਰਾ।
ਐ ਵੀ ਸਮਾਨ ਸਾਡਾ ਤਿਆਰ ਹੈ।
ਹਾਂ, ਹੋ ਗਿਆ, ਹੋ ਗਿਆ।
ਬਾਅਦ ਚ ਜੱਤੀ ਕੋਲ ਨਾ ਹੱਥ
ਠੰਡਾ ਕਰਕੇ ਲਿਆਉਣਾ ਪਊ ਹੁਣ।
ਨਾ ਨਾ, ਇਹ ਨਾ ਡਬੋ ਅੰਡਾ ਐ ਚੜੂਲਾ।
ਓਏ ਇਹ ਚ ਇਹ ਚ ਥੱਲੇ ਗੇਦੇ ਦੇਗੇ ਚ
ਬਾਹਲਾ ਮੈਂ ਠੰਡਾ ਹੋ ਕੇ ਸਵਾਦ ਨਹੀਂ ਲੱਗਣਾ। ਕਰਦੀ ਲਿਆ ਕੇ ਕੱਟ ਕੇ ਵੱਡੀ।
ਖੋਲੀ ਲੈਗਾ ਤੂੰ।
ਖੋਲ ਲਾ ਲਗਾ ਖੋਲਾਂ ਮੈਂ।
ਇਹ ਵੀ ਹੁਣ ਸਮਾਨ ਨਿਕਲ ਰਿਹਾ ਜੋ ਦੇਖੀਏ ਕੀ ਨਿਕਲਿਆ। ਲਾਟਰੀ ਹੈ। ਥੋੜਾ ਜਿਹਾ ਗਰਮ ਹੋ ਗਿਆ, ਆਰਾਮ ਨਾਲ ਖੋਲਣਾ ਇਹਨੂੰ। ਇਦੋਂ ਬਾਅਦ ਜਾਂ ਰੈਸਪੀ ਤਿਆਰ ਹੋ ਜੇ।
ਹੂੰ ਹੂੰ
ਉਹ ਚ ਕੱਪੜਾ ਮਾਰੋ ਓਏ, ਉਹਦਾ ਪਾਣੀ ਫਿਰਦਾ ਯਾਰ ਥਾਲ ਜੇ ਚ।
ਠੀਕ ਹੈ ਨਹੀਂ
ਨਿਚੋੜ ਕਾਹਨੂੰ ਕਹਿੰਦੇ ਨੂੰ।
ਹੋਰ ਚੱਕ ਲਿਆ ਅੰਦਰੋਂ।
ਲੈ ਮਾਰ ਤੇ ਹੋਰ ਲਿਆ ਬਲੇਡੀ ਚੱਕ ਓਏ ਨੇ ਨਹੀਂ
ਆ ਪਈਆਂ ਨੇ।
ਇਹ ਪਾਣੀ ਕਿੱਥੇ ਧਰੀਆਂ ਆਪਣੇ
ਕਰਦੀ
ਧਾਗਾ ਵੱਢ ਧਾਗਾ।
ਰਾਤਾਂ ਦੀ ਮੁਲਾਕਾਤ ਤੇਰੇ ਤੇ ਸੋਹਣਿਆ।
ਵਾਓ,
ਵਾਓ, ਇਹ ਦੇਖੀਏ
ਇਹ ਦੇਖੀਏ, ਲੈ ਭੱਜ ਗਏ, ਦੇਖੋ।
ਅੱਛਾ ਬਣਾ ਹੈ। ਕਿਉਂ ਹੈ ਯਾਰ?
ਹੂੰ ਵਾਓ, ਤੇਰਾ ਲੱਗ ਗਿਆ ਜਮੀ ਜਮਾ।
ਬਸ ਸਾਰਿਆਂ ਨਾਲ ਗਾ ਹੈ। ਪਹਿਲਾਂ ਅਸੀਂ ਚੈੱਕ ਕਰਾਂਗੇ।
ਕੱਟ ਇਹਨਾਂ ਨੂੰ, ਉਹ ਕਰ ਦੇਣਾ ਤਾਂ ਕੱਟ।
ਆ ਪਲੇਟ ਚ ਕੱਟਾਂਗੇ, ਲੱਗ ਗਿੱਲੀਆਂ ਫੇਰ ਚੱਕੀਆਂ ਆਉਂਦਾ।
ਕਿ ਸੁੱਕੀਆਂ ਨੇ? ਲੈ ਯਾਰ ਕਮਾਲ, ਇਹ ਕਿਹੜਾ ਪਾਣੀ ਆ? ਲਫਾਫਾ ਜਾਂ ਉਵੇਂ ਬਣ ਗਿਆ ਹਨਾ ਉਹ।
ਹੂੰ ਯਾਮੀ। ਆ ਬਈ ਮਟੀਰੀਅਲ ਭਰਿਆ ਦੀ ਜਿਹੜਾ ਇਹ 'ਚ ਉਹ ਹੈ।
ਹੂੰ ਚੱਕੋ,
ਤਿੰਨ ਜਗ੍ਹਾ ਇਹਨੂੰ ਬਰੋਬਰ ਬਣਦੇ। ਇੱਕ ਪਲੇਟ ਹੋਰ ਲਿਆ ਬਈ।
ਇੱਕ ਹੋਰ ਲਿਆ ਵੀ ਪਲੇਟ,
ਇੱਕ ਪਲੇਟ ਹੋਰ ਕਿੱਥੇ?
ਅੱਬਾ ਤੋਂ ਲਿਆ।
ਆਹ ਚੀਜ਼ ਬਣ ਗਈ ਬਈ ਇਹ।
ਤੇਰੀ ਪਾਉਣ ਦੇ ਮੇਰੇ ਕੋਲ ਹੋਇਆ ਕਾਗਜ਼ ਤੀ ਸੇਕ ਵਾਲੇ ਹੋ ਲੱਗਣਾ ਹੈ ਨਾ ਵਿਚਲੀ ਸਾਈਡ,
ਕਿਉਂ ਕਰਦਾ? ਥੋੜਾ ਕੱਚਾ ਰਹਿ ਗਿਆ।
ਵਿਚਲੀ ਸਾਈਡ ਹਾਲੇ ਆਚੀ ਵਾਲੀ ਕਰੀ ਆਪਾਂ ਹਨਾ।
ਹੂੰ, ਫਿਰ ਵੀ ਵੀਹ ਮਿੰਟ ਕਰਤੇ ਆਪਾਂ।
ਦੁਬਾਰਾ ਫੇਰ ਧਰ ਦੋ ਭੈਣ ਦੀ, ਪਾਣੀ ਕੀ ਠੰਡਾ ਹੋ ਗਿਆ।
ਹੁਣ ਨਹੀਂ ਹੋਗਾ।
ਹੂੰ
ਰੈਸਪੀ ਸਿਰਾ ਬਣ ਗਈ ਬਈ ਸਰਪੰਚ। ਲੈ ਵੀ ਮੇਰੇ ਹਿੱਸੇ ਆ ਸਮਾਨ ਆਇਆ।
ਟਾਈਮ ਵਾਲੇ ਹੋਰ ਲੱਗਣਾ ਸੀ ਵਿਚਾਲੇ ਨੂੰ,
ਕਿਵੇਂ
ਜਿਹੜੀ ਵਿਚਾਲੇ ਚੀਜ਼ ਹੈਗੀ ਉਹਨੂੰ ਟਾਈਮ ਹੋਰ ਲੱਗਣਾ ਸੀ ਹਨਾ।
ਹੂੰ,
ਭਾਂਡੇ ਵਾਲੇ ਪਾਤੇ ਪਰ ਇੰਨਾ ਵਾਲੇ ਕਿੱਥੇ ਢਲਦਾ ਨਾਲ
ਚੀਜ਼ ਤਾਂ ਵਧੀਆ ਬਣੀ ਆ।
ਜਾਦੂ ਤੋਂ ਬਚ ਗਿਆ ਫਿਰ ਮੈਂ।
ਨਹੀਂ ਜਾਤੂ ਫਿਰਦਾ ਤੇਰੇ ਤੇ।
ਭੈਣ ਦਾ ਯਾਦ ਉਹਦੀ ਗੁੜ ਜਾਂਦੀ ਮੇਰੇ ਲਈ।
ਲੈ ਜੇ ਆਪਾਂ ਕਿਸੇ ਹੋਟਲ ਤੇ ਖਾਈਏ,
ਘੱਟੋ ਘੱਟ ਸੌ ਡੇਢ ਸੌ ਦੀ ਪਲੇਟ ਹੋਊ।
ਹੂੰ, ਡੇਢ ਦੋ ਸੌ ਦੀ ਚੀਜ਼ ਬਣੂਗੀ ਇਹ। ਇਹ ਆਪਾਂ ਸਿਰਫ ਚਾਲੀ ਕੁ ਰੁਪਈਆਂ 'ਚ ਤਿਆਰ ਹੋ ਗਈ,
ਤੈਨੂੰ ਜ਼ਿਆਦਾ ਬਾਗੇ ਥੋੜਾ ਸਮਾਨ,
ਨਾਲੇ ਰੱਜਵੀਂ।
ਲੈ ਜਾਣਾ।
ਨਾਲੇ ਲੇ ਦਾ ਸਵਾਦ ਆ ਰਿਹਾ।
ਹੂੰ
ਹੂੰ, ਲੋ ਗਾਇਸ ਖਾਓ। ਆ ਮੈਨੂੰ ਸਿਰਾ ਗੱਲਬਾਤ ਆ।
ਸਿਰਾ ਲੱਗਾ, ਨਹੀਂ ਤਾਂ ਇਹਦੇ ਜਾਤੂ ਬਣਦੀ ਅੱਜ, ਜਾਤੂ ਲਾਜ਼ਮੀ ਪੈਂਦੇ ਇਹਦੇ।
ਹੂੰ, ਕਿਉਂ ਵੀ ਓਕੇ ਕੰਮ?
ਓਕੇ ਜੀ।
ਲਓ ਵੀ, ਮਿਲਦੇ ਹਾਂ ਅਸੀਂ ਅਗਲੇ ਬਲੌਗ 'ਚ। ਤੁਹਾਨੂੰ ਮਾੜਾ ਬੋਲਦੇ ਲੈ, ਮੇਰੇ ਕੰਨੀ ਕੈਮਰਾ ਕਰ। ਇਹ ਵੀ ਅੱਜ ਵਾਲਾ ਸਮਾਨ ਤਾਂ ਸਾਡਾ ਸਿਰਾ ਬਣ ਗਿਆ। ਤੁਹਾਨੂੰ ਅਗਲੇ ਬਲੌਗ 'ਚ ਕੁਝ ਹੋਰ ਬਣਾ ਕੇ ਖਵਾਵਾਂਗੇ, ਨਾਲੇ ਦਿਖਾਵਾਂਗੇ, ਨਾਲੇ ਖਵਾਵਾਂਗੇ।
ਨਾਲੇ ਗੰਡੇ ਕੱਚੇ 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 ਨਾਲ ਸਵਾਦ ਆਉਂਦਾ ਹਨਾ ਓਏ।
ਖਾ ਤਾਂ ਆਪ ਹੀ ਲਵਾਂਗੇ ਪਰ ਸਿਰਾ। ਮਿਲਦੇ ਹਾਂ ਅਗਲੇ ਬਲੌਗ 'ਚ।